ਮੈਂ ਮੁਕੰਦ ਰਾਮ ਯਾਦਵ ਹਾਂ ਜੀ, ਪਿੰਡ ਅਵਲ ਖੁਰਾਣਾ ਜੀ। ਮੈਂ ਆਮ ਆਦਮੀ ਪਾਰਟੀ ਬਾਰੇ ਇਹ ਸ਼ਰਤ ਲਾ ਸਕਦਾ, ਮੈਨੂੰ 10.5 ਕਿੱਲੇ ਕਰੀਬ ਜ਼ਮੀਨ ਆਉਂਦੀ ਹੈ। ਜੇ ਕੋਈ ਬੰਦਾ ਇਹ ਕਹਿੰਦਾ ਹੈ ਵੀ ਆਮ ਆਦਮੀ ਸਰਕਾਰ ਨਹੀਂ ਆਉਂਦੀ, ਤੇ ਮੈਂ ਸਾਰੀ ਜਾਇਦਾਦ ਦੀ ਸ਼ਰਤ ਲਾਉਣ ਨੂੰ ਵੀ ਤਿਆਰ ਹਾਂ। ਸਰਕਾਰ ਆਮ ਆਦਮੀ ਦੀ ਆ ਗਈ ਚੁੱਕੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਆ। ਇਹਦਾ 4 ਤਰੀਕ ਨੂੰ ਜਨਤਾ ਨੇ ਫੈਸਲਾ ਕਰਤਾ ਹੈ।
ਅਵਲ ਖੁਰਾਣੇ ਬਾਰੇ ਕੀ ਖਿਆਲ ਤੁਹਾਡਾ?
ਅਵਲ ਖੁਰਾਣੇ ਦੇ ਵਿੱਚੋਂ ਕਾਂਗਰਸ ਤੋਂ ਤੇ ਅਕਾਲੀਆਂ ਤੋਂ ਘੱਟੋ ਘੱਟ ਵੀ 800 ਵੋਟ ਵੱਧ ਲੈ ਕੇ ਜਾ ਰਹੀ ਆਮ ਪਾਰਟੀ।
ਠੀਕ ਹੈ, ਤੁਸੀਂ ਆਪਦੇ ਵਿਸ਼ਵਾਸ ਨਾਲ ਕਹਿ ਸਕਦੇ ਹੋ ਜੀ?
ਹਾਂਜੀ, ਵਿਸ਼ਵਾਸ ਨਾਲ।
ਠੀਕ ਹੈ ਜੀ।
ਪੱਕਾ ਦਾਅਵਾ ਹੈ। ਸਰਕਾਰ ਆਮ ਆਦਮੀ ਦੀ ਆ ਗਈ ਹੈ, ਇਹ 'ਚ ਕੋਈ ਦੋ ਰਾਏ ਨਹੀਂ ਆ। ਕਿਸੇ ਨੂੰ ਕੋਈ ਬੰਦਾ ਮਤਲਬ ਕੋਈ ਕਹਿੰਦਾ ਹੈ ਵੀ ਮੈਨੂੰ ਕੋਈ ਜੱਜ ਵਿੱਚ ਬੋਲਦਾ, ਮੈਂ ਸਰਕਾਰ ਲਿਆ ਸਕਦਾ, ਮੇਰੇ ਸ਼ਰਤ ਲਾ ਲਿਓ।
ਠੀਕ ਹੈ ਜੀ।
ਮੈਂ ਲਾਉਣ ਨੂੰ ਤਿਆਰ ਬੈਠਾ।
ਠੀਕ ਹੈ, ਤੁਸੀਂ ਆਪਦੇ ਮਤਲਬ ਪੂਰੇ ਹੋਸ਼ ਜੋਸ਼ ਨਾਲ ਕਹਿ ਰਹੇ ਹੋ?
ਉਹ ਜੋਸ਼ ਨਾਲ ਕਹਿ ਰਿਹਾ, ਸਾਰੀ ਓਕੇ ਰਿਪੋਰਟ ਕੱਢ ਲਈ, ਮੈਂ ਸਾਰਾ ਤੰਤ ਕੱਢ ਚੁੱਕਿਆ। ਮੈਨੂੰ ਇਸ ਚੀਜ਼ ਦਾ ਪਤਾ ਹੈ।
ਠੀਕ ਹੈ ਜੀ।
ਸਰਕਾਰ ਆਮ ਆਦਮੀ ਆ ਗਈ।
ਕਾਂਗਰਸ ਤੇ ਅਕਾਲੀਆਂ ਦਾ ਸਫਾਇਆ ਹੋ ਰਿਹਾ ਜੀ?
ਹਾਂ, ਇਹ ਗਏ।
ਠੀਕ ਹੈ ਜੀ।
ਇਹ ਪੜ੍ਹੀ ਲਿਖੀ ਪਾਰਟੀ ਹੈ ਜੀ, ਨਵਾਂ ਵਰਗ ਹੈ, ਨਵੇਂ ਵਰਗ ਦੇ ਵਿੱਚ ਨਵੇਂ ਬੱਚੇ, ਨਵੀਂ ਜੋਸ਼ ਆ ਰਹੀ ਹੈ। ਠੀਕ ਹੈ, ਕਿਰਾਏ ਟੱਟੂ ਕਰੇ ਕੇ ਇਕੱਠ ਕੁੱਠ ਵਿਖਾਤਾ, ਉਹ ਇਕੱਠਾਂ ਕੁੱਠਾਂ ਨੂੰ ਕੋਈ ਗਿਣਦਾ ਨਹੀਂ ਗਿਆ। ਉਹ ਤਾਂ ਉਹੀ ਇਹਨਾਂ ਨੇ ਅਕਾਲੀਆਂ ਦੇ ਹੁੰਦੇ, ਉਹੀ ਕਾਂਗਰਸ ਵਾਲੇ ਹੁੰਦੇ ਆ, ਉੱਥੇ ਇਕੱਠੇ ਹੋ ਜਾਂਦੇ ਆ, ਕਹਿੰਦੇ ਬੱਲੇ ਬੱਲੇ ਆ ਇਕੱਠੇ। ਕਈ ਥਾਂ ਤਾਂ ਐਂ ਕਰਦੇ ਆ, ਇਹ ਉੱਥੇ ਟ੍ਰੈਫਿਕ ਪੁਲਿਸ ਨਾਲ ਤਲਵਾਉਂਦੇ ਆ, ਮੋਰ ਗੱਡੀਆਂ ਇਕੱਠੀਆਂ ਹੁੰਦੀਆਂ, ਵੇਖੋ ਸਾਡਾ ਇਕੱਠੇ, ਐਂ ਵਿਖਾਈ ਜਾਂਦੇ ਤਾਂ।
ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ।
ਹਾਂ, ਪੂਰਾ ਗੁੰਮਰਾਹ ਕਰ ਰਹੇ ਜੀ ਕਿ ਕੋਈ ਗਲਤ ਕਿਵੇਂ ਕਹਿ ਰਿਹਾ ਮੈਂ?
ਠੀਕ ਹੈ। ਇਨਕਲਾਬ!
ਜਿੰਦਾਬਾਦ!
ਇਨਕਲਾਬ!
ਜਿੰਦਾਬਾਦ!
ਮਿਹਰਬਾਨੀ।